ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ ਕਤਲ ਕਰਨ ਵਾਸਤੇ ਕਿਸਨੇ ਭੇਜਿਆ ਛੇਵੇਂ ਪਾਤਸ਼ਾਹ ਲਈ ਜ਼ਹਿਰੀਲੀ ਚੋਲਾ, Attempt to finish Guru Ji, Hidden History। ਤਾਂ ਮਤਲਬ ਇਹਦੇ ਪਿੱਛੇ ਕੌਣ ਸੀ, ਕਿਆ ਸੀ, ਹੈ ਨਾ, ਰਿਐਲਿਟੀ ਕਿਆ ਹੈ ਹਿਸਟਰੀ ਬਾਰੇ, ਹੈ ਨਾ, ਇਹਨਾਂ ਦੇ, ਤਾਂ ਉਹ ਦੇਖੂਗੇ ਅਸੀਂ। ਤਾਂ ਆਓ ਬਿਨਾਂ ਕਿਸੇ ਤੋਂ ਆਪਾਂ ਇਹ ਵੀਡੀਓ ਕਰਦੇ ਹਾਂ
ਸਟਾਰਟ।
ਇੱਕ ਅਜਿਹਾ ਚੋਲਾ ਜਾਂ ਪੋਸ਼ਾਕ ਜਿਸ ਨੂੰ ਕਿਲਰ ਰੋਬ ਕਹਿੰਦੇ ਨੇ, ਜਿਹੜੀ ਪੋਸ਼ਾਕ ਕਿਸੇ ਨੇ ਇੱਕ ਵਾਰ ਪਾ ਲਈ, ਉਹ ਮੌਤ ਤੱਕ ਪਹੁੰਚ ਜਾਂਦਾ ਹੈ, ਉਸ ਦਾ ਬਚਣਾ ਮੁਸ਼ਕਲ ਹੋ ਜਾਂਦਾ ਹੈ। ਅੱਜ ਇਸੇ ਤਰ੍ਹਾਂ ਦੀ ਇੱਕ ਪੋਸ਼ਾਕ, ਇੱਕ ਚੋਲੇ, ਇੱਕ ਕਿਲਰ ਰੋਬ ਦੀ ਗੱਲ ਕਰਾਂਗੇ, ਜਿਹੜੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਮਾਰਨ ਖਾਤਰ ਲਿਆਂਦੀ ਗਈ, ਪਰ ਗੁਰੂ ਸਾਹਿਬ ਦੇ ਇੱਕ ਸ਼ਰਧਾਲੂ ਸਿੱਖ ਕਰਕੇ ਉਸ ਕਿਲਰ ਰੋਬ ਦਾ ਪਹਿਲਾਂ ਹੀ ਰਾਜ਼ ਖੁੱਲ੍ਹ ਗਿਆ। ਛੇਵੇਂ ਪਾਤਸ਼ਾਹ ਨੂੰ ਜਦੋਂ ਗਵਾਲੀਅਰ ਕਿਲ੍ਹੇ 'ਚ ਕੈਦ ਕੀਤਾ ਗਿਆ ਸੀ ਜਹਾਂਗੀਰ ਵੱਲੋਂ, ਉਸ ਤੋਂ ਬਾਅਦ ਪਾਤਸ਼ਾਹ ਦੀ ਰਿਹਾਈ ਹੋਈ ਤੇ ਪਾਤਸ਼ਾਹ 52 ਕਲੀਆਂ ਵਾਲਾ ਚੋਲਾ ਪਹਿਨ ਕੇ 52 ਹਿੰਦੂ ਰਾਜਿਆਂ ਨੂੰ ਜੇਲ੍ਹ ਚੋਂ ਰਿਹਾ ਕਰਵਾ ਕੇ ਲਿਆਏ ਸੀ। ਪਰ ਇਸ 52 ਕਲੀਆਂ ਵਾਲੇ ਚੋਲੇ ਤੋਂ ਵੀ ਪਹਿਲਾਂ ਇੱਕ ਚੋਲਾ ਹੋਰ ਵੀ ਸੀ, ਜਿਹੜਾ ਪਾਤਸ਼ਾਹ ਵਾਸਤੇ ਭੇਜਿਆ ਗਿਆ ਸੀ। ਪਰ ਇਹ ਚੋਲਾ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਕਤਲ ਕਰਨ ਵਾਸਤੇ, ਮਾਰਨ ਵਾਸਤੇ ਭੇਜਿਆ ਗਿਆ ਸੀ। ਪੰਜਵੇਂ ਗੁਰੂ ਸਾਹਿਬ ਦੀ ਸ਼ਹਾਦਤ ਪਿੱਛੋਂ ਜੋ ਚੰਦੂ ਦੀਵਾਨ ਦੀ ਭੂਮਿਕਾ ਸੀ, ਉਹ ਸਿੱਖ ਭੁੱਲੇ ਨਹੀਂ ਸੀ। ਤੇ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਮੀਰੀ ਪੀਰੀ ਦੀਆਂ ਤਲਵਾਰਾਂ ਪਹਿਨ ਕੇ ਸਿੱਖਾਂ ਨੂੰ ਸ਼ਸਤਰਧਾਰੀ ਹੋਣ ਦਾ ਹੁਕਮ ਕੀਤਾ ਸੀ, ਤਾਂ ਚੰਦੂ ਦਾ ਪਰਿਵਾਰ ਵੀ ਅੰਦਰੋਂ ਅੰਦਰੀ ਸਹਿਮਿਆ ਹੋਇਆ ਸੀ। ਉਹ ਜਾਣਦੇ ਸੀ ਕਿ ਇੱਕ ਨਾ ਇੱਕ ਦਿਨ ਤਾਂ ਗੁਰੂ ਸਾਹਿਬ ਦੀ ਗਵਾਲੀਅਰ ਚੋਂ ਨਜ਼ਰਬੰਦੀ ਖਤਮ ਹੋਣੀ ਹੈ ਤੇ ਗੁਰੂ ਸਾਹਿਬ ਜਦੋਂ ਵੀ ਬਾਹਰ ਆਏ, ਸਾਨੂੰ ਸਾਡੇ ਕੁਕਰਮਾਂ ਦੀ ਸਜ਼ਾ ਜ਼ਰੂਰ ਮਿਲੇਗੀ। ਸੋ ਸਾਰੇ ਪਰਿਵਾਰ ਨੇ ਕੁਝ ਹੋਰ ਗੁਰੂ ਦੋਖੀਆਂ ਨਾਲ ਮਿਲ ਕੇ ਇਹ ਵਿਉਂਤ ਬਣਾਈ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਹੀ ਖਤਮ ਕਰ ਦਿੱਤਾ ਜਾਵੇ। ਇਹ ਸਾਰੀ ਯੋਜਨਾ ਨੂੰ ਸਿਰੇ ਚੜ੍ਹਾਉਣ ਲਈ ਕੁਝ ਸਰਕਾਰੀ ਅਹਿਲਕਾਰਾਂ ਦੀ ਮਦਦ ਦੇ ਨਾਲ ਮੌਤ ਦੀ ਖਿੱਲਤ, ਯਾਨੀ ਕਿ ਜ਼ਹਿਰੀਲਾ ਚੋਲਾ ਤਿਆਰ ਕਰਵਾਇਆ ਗਿਆ। ਇਸ ਤਰ੍ਹਾਂ ਦੇ ਜ਼ਹਿਰੀਲੇ ਚੋਲੇ ਨੂੰ ਅੰਗਰੇਜ਼ੀ 'ਚ ਕਿਲਰ ਰੋਬ ਕਹਿੰਦੇ ਨੇ। ਕਿਲਰ ਰੋਬ ਬਾਰੇ ਖੋਜਾਂ ਤੋਂ ਪਤਾ ਲੱਗਦਾ ਹੈ ਕਿ ਕਈ ਵਾਰ ਰਾਜਿਆਂ ਵੱਲੋਂ ਆਪਣੇ ਵਿਰੋਧੀ ਨੂੰ ਖਤਮ ਕਰਨ ਵਾਸਤੇ ਸਨਮਾਨ ਦੇਣ ਦਾ ਇੱਕ ਬਹਾਨਾ ਘੜਿਆ ਜਾਂਦਾ ਸੀ ਤੇ ਉਹਨਾਂ ਨੂੰ ਸਤਿਕਾਰ ਵਜੋਂ ਅਜਿਹੇ ਚੋਲੇ ਵਾਲੀ ਖਿੱਲਤ ਭੇਟ ਕੀਤੀ ਜਾਂਦੀ ਸੀ। ਬਾਦਸ਼ਾਹੀ ਪ੍ਰੋਟੋਕੋਲ ਅਨੁਸਾਰ ਇਹ ਖਿੱਲਤ ਬਾਦਸ਼ਾਹ ਦੇ ਸਾਹਮਣੇ ਹੀ ਪਹਿਨਣੀ ਪੈਂਦੀ ਸੀ। ਇਹ ਮੌਤ ਦੀ ਖਿੱਲਤ ਸ਼ਾਹੀ ਵੈਦ ਤਿਆਰ ਕਰਦੇ ਸੀ ਤੇ ਬੜੇ ਇਹਤਿਆਤ ਦੇ ਨਾਲ ਡੱਬਿਆਂ 'ਚ ਬੰਦ ਕਰਕੇ ਇਹ ਡੱਬੇ ਮੋਮ ਨਾਲ ਸੀਲ ਕੀਤੇ ਜਾਂਦੇ ਸੀ। ਯੂਰਪ ਦੇ ਦੇਸ਼ਾਂ ਦੀਆਂ ਤਵਾਰੀਖੀ ਘਟਨਾਵਾਂ 'ਚ ਜ਼ਿਕਰ ਮਿਲਦਾ ਹੈ ਕਿ ਇਹ ਖਿੱਲਤਾਂ ਕੋਹੜ ਦੇ ਮਰੀਜ਼ਾਂ ਦੀ ਚਮੜੀ ਵਿੱਚ ਕੱਪੜਾ ਲਪੇਟ ਕੇ ਤਿਆਰ ਕੀਤੀਆਂ ਜਾਂਦੀਆਂ ਸੀ। ਜਦੋਂ ਕੋਹੜ ਨਾਲ ਗ੍ਰਸਤ ਰੋਗੀ ਦੇ ਸਰੀਰ ਦਾ ਪਸੀਨਾ, ਪੀਕ ਆਦਿ ਕੱਪੜੇ ਨੂੰ ਲੱਗ ਜਾਂਦੇ, ਤਾਂ ਉਹ ਇੱਕ ਵਧੀਆ ਰੇਸ਼ਮੀ ਬਸਤਰ ਦੇ ਹੇਠਾਂ ਸਿਉਂ ਦਿੱਤੇ ਜਾਂਦੇ। ਬਾਹਰ-ਬਾਹਰ ਕੀਮਤੀ ਰੇਸ਼ਮੀ ਕੱਪੜਾ ਹੁੰਦਾ ਸੀ ਤੇ ਅੰਦਰ ਬਿਮਾਰੀ ਦੇ ਘਾਤਕ ਕੀਟਾਣੂ। ਜਦੋਂ ਵੀ ਉਹ ਕੱਪੜਾ ਪਾਉਣ ਸਮੇਂ ਗਰਦਨ ਜਾਂ ਬਾਹਾਂ ਤੋਂ ਸਰੀਰ ਨੂੰ ਛੂੰਹਦਾ ਸੀ, ਉਸੇ ਵੇਲੇ ਹੀ ਉਹ ਵਿਅਕਤੀ ਕੋਹੜ ਤੋਂ ਗ੍ਰਸਤ ਹੋ ਜਾਂਦਾ ਸੀ ਤੇ ਆਖਰ ਤੜਫ-ਤੜਫ ਕੇ ਮਰ ਜਾਂਦਾ ਸੀ। ਕਈ ਕਿਤਾਬਾਂ 'ਚ ਐਸੇ ਰਸਾਇਣਾਂ ਦਾ ਜ਼ਿਕਰ ਵੀ ਮਿਲਦਾ ਹੈ ਜੋ ਖਿੱਲਤ ਦੇ ਹੇਠਲੇ ਕੱਪੜੇ ਨੂੰ ਲਗਾ ਦਿੱਤੀਆਂ ਜਾਂਦੀਆਂ ਸੀ।
ਅਤੇ ਸਰੀਰ ਦੇ ਸੰਪਰਕ ਵਿੱਚ ਆਉਣ ਤੇ ਹੌਲੀ-ਹੌਲੀ ਉਹ ਰਸਾਇਣ ਜ਼ਹਿਰ ਦਾ ਅਸਰ ਸ਼ੁਰੂ ਹੁੰਦਾ ਸੀ। ਭਾਰਤੀ ਖਿੱਤੇ 'ਚ ਅਜਿਹੀਆਂ ਮਾਰੂ ਖਿੱਲਤਾਂ ਤਿਆਰ ਕਰਨ ਦੀ ਸ਼ੁਰੂਆਤ ਅਕਬਰ ਦੇ ਸਮੇਂ ਤੋਂ ਹੀ ਹੋ ਗਈ ਸੀ ਤੇ ਇਹ ਚੀਚਕ, ਕੋਹੜ ਤੇ ਖਸਰੇ ਤੋਂ ਪ੍ਰਭਾਵਿਤ ਵਿਅਕਤੀਆਂ ਦੇ ਸਰੀਰ ਦੇ ਮਵਾਦ ਤੋਂ ਤਿਆਰ ਕੀਤੀਆਂ ਜਾਂਦੀਆਂ ਸੀ। ਭਾਰਤੀ ਇਤਿਹਾਸ ਵਿੱਚ ਇਹਨਾਂ ਖਿੱਲਤਾਂ ਨਾਲ ਦੁਸ਼ਮਣ ਖਤਮ ਕਰਨ ਦੀਆਂ ਕਈ ਮਿਸਾਲਾਂ ਮਿਲਦੀਆਂ, ਪਰ ਫਿਰ ਵੀ ਔਰੰਗਜ਼ੇਬ ਦੇ ਸਮੇਂ ਰਾਜਾ ਜਸਵੰਤ ਰਠੌਰ, ਉਸ ਦਾ ਪੁੱਤਰ ਪ੍ਰਿਥੀ ਰਠੌਰ ਅਤੇ ਮੁਹੰਮਦ ਅਕਬਰ, ਜਿਹੜਾ ਔਰੰਗਜ਼ੇਬ ਦਾ ਆਪਣਾ ਪੁੱਤਰ ਸੀ, ਇਸ ਦੀਆਂ ਪ੍ਰਮੁੱਖ ਮਿਸਾਲਾਂ ਨੇ ਜਿਨ੍ਹਾਂ ਨੂੰ ਮਾਰਨ ਲਈ ਅਜਿਹੀਆਂ ਜ਼ਹਿਰੀਲੀਆਂ ਖਿੱਲਤਾਂ ਦੀ ਵਰਤੋਂ ਕੀਤੀ ਗਈ। ਖੈਰ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਗਵਾਲੀਅਰ ਕਿਲੇ ਅੰਦਰ ਜਾਨ ਤੋਂ ਖਤਮ ਕਰਨ ਵਾਸਤੇ ਜ਼ਹਿਰੀਲੀ ਖਿੱਲਤ ਤਿਆਰ ਕਰਵਾਈ ਗਈ। ਪ੍ਰਿੰਸੀਪਲ ਸਤਬੀਰ ਸਿੰਘ ਆਪਣੀ ਲਿਖਤ ਗੁਰਭਾਈ ਵਿੱਚ ਇਸ ਨੂੰ ਜ਼ਹਿਰੀਲਾ ਚੋਲਾ ਲਿਖਦੇ ਨੇ। ਇਸ ਜ਼ਹਿਰੀਲੇ ਚੋਲੇ ਨੂੰ ਲੈ ਕੇ ਚੰਦੂ ਦਾ ਪੁੱਤਰ ਕਰਮਚੰਦ ਗਵਾਲੀਅਰ ਪਹੁੰਚਦਾ ਹੈ ਤੇ ਗਵਾਲੀਅਰ ਦੇ ਜੇਲ੍ਹ ਦੇ ਦਰੋਗੇ ਭਾਈ ਹਰੀਰਾਮ ਨਾਇਕ ਨੂੰ ਜਾ ਕੇ ਮਿਲਦਾ ਹੈ। ਹੁਣ ਇਹ ਹਰੀਰਾਮ ਦਰੋਗਾ ਕੌਣ ਨੇ, ਇਹ ਵੀ ਜਾਣ ਲਓ, ਕਿਉਂਕਿ ਜੇ ਇਹ ਦਰੋਗਾ ਨਾ ਹੁੰਦਾ ਤਾਂ ਗਵਾਲੀਅਰ 'ਚ ਕੋਈ ਵੀ ਘਟਨਾ ਐਸੀ ਵਾਪਰ ਸਕਦੀ ਸੀ ਜੋ ਗੁਰੂ ਸਾਹਿਬ ਦਾ ਨੁਕਸਾਨ ਕਰਦੀ। ਗੁਰੂ ਸਾਹਿਬ ਕਿਲੇ ਅੰਦਰ ਕੈਦ ਸੀ, ਸੰਗਤਾਂ ਬਾਹਰ ਸੀ, ਪਰ ਗੁਰੂ ਸਾਹਿਬ ਤੇ ਸੰਗਤਾਂ ਦਰਮਿਆਨ ਪੁਲ ਦਾ ਕੰਮ ਕਰ ਰਿਹਾ ਸੀ ਦਰੋਗਾ ਭਾਈ ਹਰੀਰਾਮ ਨਾਇਕ, ਜਿਹੜਾ ਕਿ ਵਣਜਾਰਾ ਸਿੱਖ ਸੀ। ਉਹ ਸੰਗਤਾਂ ਦੇ ਸੁਨੇਹੇ ਅਤੇ ਬਾਹਰ ਵਾਪਰੇ ਸਾਰੇ ਘਟਨਾਕ੍ਰਮ ਦੀ ਜਾਣਕਾਰੀ ਅੰਦਰ ਗੁਰੂ ਸਾਹਿਬ ਤੱਕ ਪਹੁੰਚਾਉਂਦਾ ਤੇ ਅੰਦਰੋਂ ਗੁਰੂ ਸਾਹਿਬ ਜੋ ਵੀ ਹਦਾਇਤਾਂ ਜਾਰੀ ਕਰਦੇ, ਉਹ ਸੰਗਤਾਂ ਤੱਕ ਲੈ ਕੇ ਜਾਂਦਾ ਸੀ। ਇਸ ਵਿੱਚ ਕੋਈ ਅਤਕਥਨੀ ਨਹੀਂ ਸੀ ਕਿ ਗੁਰੂ ਸਾਹਿਬ ਦੀ ਨਜ਼ਰਬੰਦੀ ਦੌਰਾਨ ਸਿੱਖ ਕੌਮ ਨੂੰ ਜਥੇਬੰਦਕ ਕਰਨ ਦੀ ਸਾਰੀ ਕਾਰਵਾਈ ਭਾਈ ਹਰੀਰਾਮ ਨਾਇਕ ਦੇ ਰਾਹੀਂ ਹੀ ਚੱਲਦੀ ਰਹੀ। ਗੁਰੂ ਸਾਹਿਬ ਤੇ ਸੰਗਤਾਂ ਦਾ ਪੂਰਨ ਵਿਸ਼ਵਾਸ ਦਾ ਪਾਤਰ ਬਣ ਚੁੱਕਾ ਸੀ ਭਾਈ ਹਰੀਰਾਮ ਨਾਇਕ। ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਤੇ ਹੋਰ ਬਹੁਤ ਸਾਰੇ ਸਿੱਖ ਜਦੋਂ ਪੰਜਾਬ ਤੋਂ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਜਾਂਦੇ ਸੀ ਤਾਂ ਉਹ ਇਸ ਦਰੋਗਾ ਭਾਈ ਹਰੀਰਾਮ ਇਹਦੇ ਘਰ ਹੀ ਹਮੇਸ਼ਾ ਰੁਕਦੇ ਸੀ। ਸੋ ਜਦੋਂ ਚੰਦੂ ਦਾ ਪੁੱਤਰ ਉਹ ਜ਼ਹਿਰੀਲਾ ਚੋਲਾ ਲੈ ਕੇ ਗਵਾਲੀਅਰ ਪਹੁੰਚਿਆ ਤਾਂ ਭਾਈ ਹਰੀਰਾਮ ਦਰੋਗਾ ਦੀ ਪਾਰਖੂ ਅੱਖ ਨੇ ਉਹਦੇ ਅੰਦਰ ਦੀ ਸਾਜ਼ਿਸ਼ ਨੂੰ ਪਹਿਚਾਣ ਲਿਆ। ਚੰਦੂ ਦੇ ਪੁੱਤਰ ਕਰਮਚੰਦ ਨੇ ਇੱਕ ਕੱਪੜੇ 'ਚ ਲਪੇਟਿਆ ਇੱਕ ਚੋਲਾ ਹਰੀਰਾਮ ਦਰੋਗੇ ਨੂੰ ਦਿੱਤਾ ਤੇ ਕਿਹਾ ਕਿ ਇਹ ਮੈਂ ਗੁਰੂ ਸਾਹਿਬ ਵਾਸਤੇ ਭੇਟਾ ਲੈ ਕੇ ਆਇਆ, ਇਸ ਨੂੰ ਗੁਰੂ ਸਾਹਿਬ ਹੀ ਖੋਲ੍ਹਣ ਅਤੇ ਅੰਗੀਕਾਰ ਕਰਨ। ਭਾਈ ਹਰੀਰਾਮ ਨਾਇਕ ਉਸ ਦੇ ਹਾਵ ਭਾਵ ਤੇ ਗੱਲਬਾਤ ਤੋਂ ਪਹਿਲਾਂ ਹੀ ਸ਼ੱਕੀ ਤੇ ਖਬਰਦਾਰ ਸੀ, ਪਰ ਚੋਲਾ ਭੇਂਟ ਕਰਨ ਸਮੇਂ ਉਸ ਦੇ ਕਹੇ ਸ਼ਬਦਾਂ ਤੋਂ ਉਹ ਬਹੁਤ ਕੁਝ ਸਮਝ ਗਿਆ। ਉਹਨੇ ਉਹ ਚੋਲਾ ਰਖਵਾ ਲਿਆ ਤੇ ਕਰਮਚੰਦ ਨੂੰ ਇਹ ਕਹਿ ਕੇ ਵਾਪਸ ਮੋੜ ਦਿੱਤਾ ਕਿ ਮੈਂ ਤੁਹਾਡੀ ਇਹ ਭੇਟਾ ਗੁਰੂ ਪਾਤਸ਼ਾਹ ਤੱਕ ਪਹੁੰਚਾ ਦਿਆਂਗਾ। ਕਰਮਚੰਦ ਨੇ ਇਸ ਮੌਕੇ ਲਾਲਚ ਦੇਣ ਖਾਤਰ ਭਾਈ ਹਰੀਰਾਮ ਨੂੰ ਪੈਸਿਆਂ ਦੀ ਪੇਸ਼ਕਸ਼ ਵੀ ਕੀਤੀ। ਪੈਸੇ ਦੀ ਗੱਲ ਤੇ ਤਾਂ ਬੰਦਾ ਫੜਿਆ ਹੀ ਜਾਂਦਾ ਹੈ। ਅਗਲੇ ਦਿਨ ਭਾਈ ਹਰੀਰਾਮ ਨੇ ਜਦੋਂ ਗੁਰੂ ਸਾਹਿਬ ਨੂੰ ਕਿਲੇ ਵਿੱਚ ਆ ਕੇ ਸਾਰੀ ਗੱਲ ਦੱਸੀ ਕਿ ਚੰਦੂ ਦਾ ਪੁੱਤਰ ਕਰਮਚੰਦ ਇੱਕ ਜ਼ਹਿਰੀਲਾ ਚੋਲਾ ਲੈ ਕੇ ਆਇਆ ਸੀ ਤੇ ਮੈਂ ਉਹ ਆਪਣੇ ਕੋਲ ਹੀ ਰਖਵਾ ਲਿਆ। ਇਸ ਤੋਂ ਜ਼ਾਹਰ ਹੈ ਕਿ ਅੱਖ ਦੇ ਪਾਰਖੂ ਤੇ ਰੌਸ਼ਨ ਦਿਮਾਗ ਭਾਈ ਹਰੀ ਰਾਮ, ਉਸ ਨੇ ਜਾਂ ਤਾਂ ਵੈਦਾਂ ਹਕੀਮਾਂ ਕੋਲੋਂ ਮਾਲੂਮ ਕਰਵਾ ਲਿਆ ਹੋਵੇਗਾ ਜਾਂ ਫਿਰ ਉਹ ਪੈਸੇ ਦੀ ਕੀਤੀ ਪੇਸ਼ਕਸ਼ ਤੋਂ ਸ਼ੱਕੀ ਹੋ ਗਿਆ ਹੋਵੇਗਾ ਕਿ ਇਸ ਚੋਲੇ ਵਿੱਚ ਕੁਝ ਗੜਬੜ ਹੈ। ਕਾਰਨ ਕੁਝ ਵੀ ਹੋਵੇ, ਪਰ ਇਸ ਮੌਕੇ ਭਾਈ ਹਰੀਦਾਸ ਨਾਇਕ ਨੇ ਬਹੁਤ ਹੀ ਸਿਆਣਪ ਦਾ ਮੁਜ਼ਾਹਰਾ ਕੀਤਾ। ਇਸ ਉਪਰੰਤ ਜਦੋਂ ਗੁਰੂ ਸਾਹਿਬ ਗਵਾਲੀਅਰ ਕਿਲੇ ਚੋਂ ਰਿਹਾ ਹੋਏ ਸੀ ਤਾਂ ਸਭ ਤੋਂ ਪਹਿਲਾਂ ਉਹ ਨਾਇਕ ਹਰੀਰਾਮ ਦਰੋਗੇ ਦੇ ਘਰ ਹੀ ਗਏ ਤੇ ਉਸ ਨੇ ਗੁਰੂ ਸਾਹਿਬ ਦੀ ਆਮਦ ਦੀ ਖੁਸ਼ੀ 'ਚ ਦੀਪਮਾਲਾ ਕੀਤੀ ਸੀ। ਭੱਟ ਵਹੀ 'ਚ ਇਸ ਦਾ ਜ਼ਿਕਰ ਇਸ ਤਰ੍ਹਾਂ ਹੈ: ਨਾਇਕ ਹਰੀਰਾਮ ਦਰੋਗਾ ਬੇਟਾ ਹਰਬੰਸ ਲਾਲ ਕਾ, ਪੋਤਾ ਠਾਕੁਰ ਦਾਸ ਕਾ, ਪੜਪੋਤਾ ਧਰਮਦਾਸ ਕਾ, ਬੰਸ ਰਾਧਾ ਕ੍ਰਿਸ਼ਨ ਕੀ ਚੰਦਰਬੰਸੀ ਯਾਦਵ ਬੜਤੀਆ ਕਨਾਵਤ ਨੇ ਸੰਮਤ 1676 ਕਤਕ ਵਦੀ ਚੌਦਸ ਕੇ ਦੇਹੋਂ ਬੰਦੀ ਛੋੜ ਗੁਰੂ ਹਰਗੋਬਿੰਦ ਜੀ ਦੇ 52 ਰਾਜਿयों के साथ बंधन मुक्त होए के आने की खुशी में दीपमाला की। सारी नगरी में खुशियां के बादल छाए गए। गुरु जी एक दिवस नायक हरिराम के गृह में निवास कर बदायगी ली। रास्ते ਦਾ ਪੰਧ ਮੁਕਾਏ ਆਗਰੇ ਬਾਦਸ਼ਾਹ ਜਹਾਂਗੀਰ ਕੇ ਪਾਸ ਜਾਏ ਨਿਵਾਸ ਕੀਆ। ਇਸ ਭੱਟ ਵਹੀ ਸਰੋਤ ਤੋਂ ਇਹ ਵੀ ਸਪਸ਼ਟ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ 52 ਰਾਜਿਆਂ ਸਮੇਤ 26 ਅਕਤੂਬਰ 1619 ਈਸਵੀ ਨੂੰ ਗਵਾਲੀਅਰ ਕਿਲੇ ਚੋਂ ਰਿਹਾ ਹੋਏ ਸੀ ਤੇ ਇੱਕ ਦਿਨ ਹਰੀ ਰਾਮ ਨਾਇਕ ਦਰੋਗੇ ਦੇ ਘਰੇ ਠਹਿਰੇ। ਇਤਿਹਾਸ ਦੀ ਇਹ ਸਾਖੀ ਬਹੁਤ ਘੱਟ ਪ੍ਰਚਾਰਕਾਂ ਨੇ ਸੁਣਾਈ ਹੈ ਤੇ ਦਰੋਗਾ ਭਾਈ ਹਰੀ ਰਾਮ ਦੇ ਬਾਰੇ ਬਹੁਤ ਘੱਟ ਸਿੱਖ ਸੰਗਤਾਂ ਨੂੰ ਪਤਾ ਹੈ। ਜ਼ਿਆਦਾਤਰ ਲੋਕਾਂ ਨੂੰ ਨਾਮ ਦਾ ਤਾਂ ਪਤਾ ਹੋਣਾ, ਪਰ ਉਹਨਾਂ ਬਾਰੇ ਜ਼ਿਆਦਾ ਡਿਟੇਲ 'ਚ ਜਾਣਕਾਰੀ ਕੋਈ ਨਹੀਂ ਜਾਣਦਾ। ਪਿਛਲੀ ਵੀਡੀਓ ਬਣਾਈ ਸੀ ਆਪਾਂ ਜਿਸ 'ਚ ਵਣਜਾਰੇ, ਲੁਬਾਣੇ, ਸਿਕਲੀਗਰ ਸਿੱਖਾਂ, ਸਿੰਧੀ ਸਿੱਖਾਂ ਬਾਰੇ ਜਾਣਕਾਰੀ ਦਿੱਤੀ ਸੀ। ਸੋ ਉਸ ਇਤਿਹਾਸ 'ਚੋਂ ਸਰੋਤ ਲੱਭਦਿਆਂ ਵਣਜਾਰੇ ਸਿੱਖਾਂ ਦੇ ਇਤਿਹਾਸ 'ਚੋਂ ਹੀ ਭਾਈ ਹਰੀ ਰਾਮ ਦਰੋਗੇ ਦਾ ਵੀ ਇਹ ਜ਼ਿਕਰ ਮਿਲਿਆ ਤਾਂ ਆਪ ਜੀ ਨਾਲ ਸਾਂਝਾ ਕਰਨ ਦਾ ਯਤਨ ਕੀਤਾ। ਉਮੀਦ ਹੈ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਵੀ ਕਰਿਓ ਤੇ ਇਤਿਹਾਸ ਦੀ ਇਹ ਸਾਖੀ ਹੋਰਾਂ ਤੱਕ ਵੀ ਭੇਜੋ। WhatsApp ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਿਓ। ਅਜਿਹੀਆਂ ਸਿੱਖ ਇਤਿਹਾਸ ਦੀਆਂ ਸਾਖੀਆਂ ਤੇ ਜਾਣਕਾਰੀ ਲੈਣ ਵਾਸਤੇ ਸਬਸਕ੍ਰਾਈਬ ਕਰਕੇ ਜਾਇਓ ਤੁਹਾਡਾ ਆਪਣਾ ਚੈਨਲ ਪੰਜਾਬ ਫਲੇਮ।
ਤਾਂ ਗਾਇਜ਼, ਇਹ ਵਾਲੀ ਵੀਡੀਓ ਹੋ ਚੁੱਕੀ ਹੈ ਇੱਧਰ ਹੀ ਖਤਮ ਤੇ ਤੁਸੀਂ ਦੇਖਿਆ ਕਿ ਕਿੰਨੀ ਵਧੀਆ ਇਹਨਾਂ ਨੇ ਨੌਲੇਜ ਦਿੱਤੀ ਹੈ, ਹਨਾ?
ਹਾਂ।
ਦੱਸਿਆ ਕਿ ਅੱਜ ਕੱਲ੍ਹ ਮਤਲਬ ਘੱਟ ਹੀ ਪਤਾ ਹੈ ਲੋਕਾਂ ਨੂੰ ਕਿ ਕਿਆ ਹੈ।
ਵੀ ਡਰੈਸ ਵੀ ਇਸ ਤਰ੍ਹਾਂ ਦੀ ਤਿਆਰ ਕੀਤੀ ਜਾ ਸਕਦੀ ਹੈ ਜਿਸ ਤਰ੍ਹਾਂ ਇਹ ਵੀ
ਕਿ ਬੰਦਾ ਉਹਦੇ ਕੋੜੇ
ਕੋੜ ਹੋ ਜੇ, ਹਾਂ ਵੀ।
ਮਤਲਬ ਉਹ ਦੇਖਣ ਨੂੰ ਬਹੁਤ ਸੁੰਦਰ ਹੈ, ਪਰ ਉਹਦੇ ਅੰਦਰ ਕਹਿੰਦੇ ਜਿਹੜੀ ਜਦੋਂ ਕਿਸੇ ਕੋੜ ਨੂੰ ਪਹਿਨਾਉਂਦੇ ਆ, ਹਨਾ, ਤਾਂ ਉਹਦਾ ਜਿਹੜੀ ਪੀਕ ਹੁੰਦੀ ਹੈ, ਉਹਦਾ ਪਸੀਨਾ ਹੁੰਦਾ, ਕਹਿੰਦੇ ਉਹ ਕੱਪੜੇ ਨੂੰ ਲੱਗ ਜਾਂਦਾ ਹੈ।
ਕੱਪੜੇ ਨੂੰ ਲੱਗ ਜਾਂਦਾ ਹੈ।
ਕਹਿੰਦੇ ਫਿਰ ਉਹ ਜੋ ਕੋਈ ਹੋਰ ਪਾਉਂਦਾ, ਉਹਦੇ ਕੋੜ ਹੋ ਜਾਂਦਾ ਹੈ।
ਹੂੰ ਹੂੰ
ਪਰ ਇਹ ਹੈ ਕਿ ਜਿਵੇਂ ਉਹਨਾਂ ਨੇ ਹੁਣ
ਗੁਰੂ ਹਰਗੋਬਿੰਦ ਸਿੰਘ ਜੀ ਨੂੰ, ਹਨਾ?
ਹਾਂ, ਕਿ ਬਾਅਦ 'ਚੋਂ ਵੀ ਮਤਲਬ ਜਿਹੜੇ ਉਹਨਾਂ ਦੇ ਹਰੀ ਰਾਮ ਦਰੋਗਾ ਜੀ ਹੈ ਨਾ, ਹੈ ਨਾ, ਉਹਨਾਂ ਨੂੰ ਮਤਲਬ ਸ਼ੱਕ ਜਿਹਾ ਹੋਇਆ ਕਿ ਹਾਂ, ਇੰਨਾ ਫੋਰਸ ਕਰ ਰਿਹਾ ਹੈ, ਇਹ ਪੈਸੇ ਤੱਕ ਦੇਣ ਨੂੰ ਆ ਗਿਆ, ਤਾਂ ਉਸ 'ਤੇ ਉਹਨਾਂ ਨੂੰ ਸ਼ੱਕ ਵੀ ਹੋ ਸਕਦਾ ਕੁਛ ਉਹਨਾਂ ਦੇ ਗੱਲਬਾਤ ਢੰਗ ਨਾਲ, ਸਰੀਰ ਤੇ ਕਿ ਹਾਂ ਕਿਵੇਂ ਗੱਲ ਕਰ ਰਿਹਾ, ਕੁਛ ਉਵੇਂ ਵੀ ਪਤਾ ਲੱਗ ਸਕਦਾ ਉਹਨਾਂ ਨੂੰ, ਹੈ ਨਾ, ਜਿਵੇਂ ਉਹਨਾਂ ਨੇ ਕਿਹਾ, ਸਹੀ ਕਿਹਾ ਇਹਨਾਂ ਨੇ।
ਹਰੀ ਰਾਮ ਦਰੋਗਾ ਜੀ, ਸਹੀ ਗੱਲ ਹੈ।
ਤੇ ਨਾਲ ਇਹ ਹੈ ਕਿ ਜੇ ਇਹ ਨਹੀਂ ਹੁੰਦੇ, ਹੈ ਨਾ, ਜੇ ਨਾ ਪਛਾਣ ਪਾਉਂਦੇ ਤੇ ਗੁਰੂ ਹਰਗੋਬਿੰਦ ਸਿੰਘ ਜੀ ਦੇ ਉੱਤੇ ਉਹ ਚੋਲਾ ਫੈਲਾਈ ਦਿੰਦੇ।
ਹਾਂ, ਇਹ ਤਾਂ ਹੈ। ਚੰਦੂ ਦੇ ਪਰਿਵਾਰ ਨੇ ਦੇਖ ਲਾ ਕਿਵੇਂ ਦੀ ਸਕੀਮ ਚਲਾਈ ਵੀ ਉਹ ਬਾਹਰ ਆ ਹੀ ਨਾ ਸਕਣ।
ਬਾਹਰ ਆ ਹੀ ਨਾ ਸਕਣ, ਹੈ ਨਾ। ਪਰ ਇਹ ਹੈ ਚਲੋ ਵਾਹਿਗੁਰੂ ਦਾ ਕਿ ਕੋਈ ਨਾ ਕੋਈ ਭੇਜ ਦਿੰਦਾ ਹੈ ਕਿਸੇ ਨਾ ਕਿਸੇ ਰੂਪ 'ਚ, ਹੈ ਨਾ। ਬਾਅਦ 'ਚੋਂ ਕਹਿੰਦੇ ਜਦ ਉਹ ਬਾਹਰ ਆਏ ਤਾਂ ਸਭ ਤੋਂ ਪਹਿਲਾਂ ਉਹਨਾਂ ਦੇ ਘਰੇ ਗਏ ਸੀ,
ਘਰੇ ਗਏ ਸੀ ਹਰੀ ਰਾਮ ਜੀ।
ਤੇ ਇਹ ਵਾਲੀ ਸਟੋਰੀ ਅਸੀਂ ਬਹੁਤ ਵਾਰ ਸੁਣੀ ਹੈ, ਪਰ ਬਹੁਤ ਘੱਟ ਜਾਣੇ ਆ ਜਿਹੜੇ ਹਰੀ ਰਾਮ ਦਰੋਗਾ ਜੀ ਬਾਰੇ ਵੀ ਦੱਸਦੇ ਆ ਕਿ ਉਹਨਾਂ ਨੇ ਅੰਦਰ ਦੀ ਗੱਲ ਬਾਹਰ ਪਹੁੰਚਾਈ, ਬਾਹਰ ਦੇ ਅੰਦਰ, ਹੈ ਨਾ।
ਗੱਲ ਹੈ।
ਪਰ ਮੋਟੀ ਮੋਟੀ ਗੱਲ ਦੱਸਦੇ ਆ ਕਿ ਹਾਂ, ਮਤਲਬ ਗੁਰੂ ਹਰਗੋਬਿੰਦ ਸਿੰਘ ਜੀ ਬਾਹਰ ਆਏ ਤੇ ਮਤਲਬ ਬਹੁਤ ਲੰਬਾ ਉਹਨਾਂ ਕੋਲ ਕੱਪੜਾ ਸੀ, ਹੈ ਨਾ। ਜਿਹੜੇ ਸਾਰੇ ਰਾਜੇ ਸੀ, ਉਹਨਾਂ ਨੇ ਉਹ ਕੱਪੜੇ ਫੜੇ, ਕਹਿ ਰਹੇ ਜਿਹੜੇ ਜਿਹੜੇ ਕੱਪੜੇ ਫੜਨਗੇ ਉਹੀ ਬਾਹਰ ਆਉਣਗੇ ਬਸ।
ਸਹੀ ਗੱਲ ਹੈ, ਇਸ ਤਰ੍ਹਾਂ ਹੀ ਹੋਇਆ।
ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਮਤਲਬ ਇਹਨਾਂ ਜਿਹੜਾ ਇਤਿਹਾਸ ਇਹਨਾਂ ਨੇ ਦੱਸਿਆ, ਬਹੁਤ ਵਧੀਆ ਢੰਗ ਨਾਲ ਦੱਸਿਆ ਹੈ ਨਾ। ਬਹੁਤ ਵਧੀਆ ਲੱਗਿਆ ਸਾਨੂੰ ਤੇ ਮਤਲਬ ਜਿਨ੍ਹਾਂ ਨੂੰ ਨਹੀਂ ਵੀ ਪਤਾ ਹੋਏਗਾ, ਉਹਨਾਂ ਨੂੰ ਵੀ ਪਤਾ ਲੱਗ ਗਿਆ ਹੋਏਗਾ ਵੀਡੀਓ ਦੇਖ ਕੇ। ਅੱਗੇ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ। ਜਿਹਦਾ ਯੋਗਦਾਨ ਹੁੰਦਾ ਉਹਦੇ ਬਾਰੇ ਤਾਂ ਮਤਲਬ ਸਾਰਿਆਂ ਨੂੰ ਹੀ ਪਤਾ ਹੋਣਾ ਚਾਹੀਦਾ ਹੈ।
ਸਹੀ ਗੱਲ।
ਹੈ ਨਾ। ਬਾਕੀ ਇਹ ਹੈ ਕਿ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।